ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨੀ ਹੈ ਅੱਜ ਮੇਰੀ ਗੱਲ ਲਿਖ ਲਿਆ ਤੁਸੀਂ ਇਹਦੇ ਅਕਾਲੀ ਦਲ ਦੀ ਹਾਂ ਸ਼੍ਰੋਮਣੀ ਅਕਾਲੀ ਨੂੰ ਦੋ ਸਾਡੇ ਅਕਾਲੀ ਦਲ ਦੀ ਉਹ ਅਕਾਲੀ ਦਲ ਨਾਲ ਕਹੋ ਉਹ ਸੁਖਵੀਰ ਧੜਾ ਹੈ ਉਹ ਸਰ ਕਨਫਿਊਜ਼ਨ ਹੈ ਸੰਗਤ ਦੇ ਵਿੱਚ ਹਲੇ ਵੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਅਸਲੀ ਪ੍ਰਧਾਨ ਕੌਣ ਹੈ ਕਿ ਜੱਥੇਦਾਰ ਸਾਹਿਬ ਨੇ ਜਾਂ ਸੁਖਵੀਰ ਸਿੰਘ ਬਾਦਲਾ ਕਿਉਂਕਿ ਤੁਸੀਂ ਕਈ ਜਣੇ ਹੋ ਕਿ ਉਹ ਪਕੋੜ ਨੇ ਉਹ ਤੁਹਾਡੇ ਤੇ ਅਲੀਗੇਸ਼ਨ ਲਗਾ ਰਹੇ ਘੋੜਾ ਅਸਲੀ ਕੌਣ ਹੈ ਤੇ ਕੌਣ ਹੈ ਜਿਹੜੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਹਲ ਤੱਕ ਜਿਹੜਾ ਹੈਗਾ ਉਹ ਸਹੀ ਤਰੀਕੇ ਨਾਲ ਚੱਲੇਗਾ ਦੇਖੋ ਤੁਸੀਂ ਸੋਚ ਕੇ ਦੇਖੋ ਕਿ ਜੋ ਸ਼੍ਰੀ ਕਲਤਕਸਰ ਸਾਹਿਬ ਨੇ ਕਿਹਾ ਉਹ ਕਿਹਨੇ ਮੰਨਿਆ ਉਹ ਸੀ ਫੈਲਾ ਕਰ ਰਹੋ ਅਸੀਂ ਤਾਂ ਜੋ ਇਨਵਿੰਨ ਲਾਗੂ ਕੀਤਾ ਸੀ ਲੋਕਾਂ ਨੇ ਕਿਹਾ ਕਿ ਤੁਹਾਨੂੰ ਧਰਮਕ ਬੰਦਾ ਹੋਣਾ ਚਾਹੀਦਾ ਹੈ ਹਾਲਾਂਕਿ ਗਿਆਨੀ ਹਰਪ੍ਰੀਤ ਜੀ ਬਣਾ ਨਹੀਂ ਚਾਹੁੰਦੇ ਅਸੀਂ ਫੋਰਸਫੁਲੀ ਕਹਿ ਕੇ ਉਹਨਾਂ ਨੂੰ ਬਣਾਇਆ ਕਿ ਵੀ ਨਹੀਂ ਲੋਕ ਚਾਹੁੰਦੇ ਨੇ ਲੋਕਾਂ ਦੀ رائے ਹੈ ਸਾਡੇ ਡੈਲੀਗੇਟ ਬਣੇ ਨੇ ਉਹ ਕਹਿੰਦੇ ਨੇ ਸਾਡੇ ਮੈਂਬਰ ਬਣੇ ਨੇ ਉਹ ਕਹਿੰਦੇ ਨੇ ਅੱਜ ਤੁਸੀਂ ਕਿਤੇ ਟੈਲੀਫੋਨ ਕਰਕੇ ਦੇਖੋ ਅਮਰੀਕਾ 'ਚ ਕਰ ਲੋ ਕੈਨੇਡਾ 'ਚ ਕਰ ਲੋ ਜਾਪਾਨ 'ਚ ਕਰ ਲੋ ਇਟਲੀ 'ਚ ਕਰ ਜਿੱਥੇ-ਜਿੱਥੇ ਪੰਜਾਬੀ ਬੈਠਾ ਹੈ ਉੱਥੇ ਹਰ ਬੰਦਾ ਕਹਿੰਦਾ ਬਹੁਤ ਵਧੀਆ ਫਾਇਦਾ ਹੋਇਆ ਤੇ ਤੁਸੀਂ ਠੀਕ ਫਾਇਦਾ ਕੀਤਾ ਕਿਉਂਕਿ ਮੈਂ ਨਹੀਂ ਕਹਿੰਦਾ ਕਿ ਸ਼ੋਮਨੀ ਕਾਲਦਾਲ ਨੇ ਕੰਮ ਮਾੜੇ ਕੀਤੇ ਚੰਗੇ ਕੰਮ ਕੀਤੇ ਸੀ ਡਿਵੈਲਪਮੈਂਟ ਹੋਈ ਤੁਸੀਂ ਵੀ ਦੇਖੀਏ ਜਿੰਨੀ ਤਰੱਕੀ ਜਿੰਨੀ ਡਿਵੈਲਪਮੈਂਟ ਸਾਡੇ ਟਾਈਮ ਦੇ ਵਿੱਚ ਹੋਈ ਜਾਂ ਕਦੇ ਪਹਿਲਾਂ ਹੋਈ ਨਹੀਂ ਪਰ ਜਿੰਨੇ ਮਾੜੇ ਕੰਮ ਕੀਤੇ ਧਾਰਮਿਕ ਪੱਖੋਂ ਉਹ ਵੀ ਕਰਕਾਲੇ ਹੋਣਾ ਕਿ ਸ਼ੋਮਨੀ ਕਲਦਾਲ ਦੀ ਸਰਕਾਰ ਹੋਵੇ ਉਸ ਟਾਈਮ ਦੇ ਵਿੱਚ ਇੰਨੇ ਮਾੜੇ ਕੰਮ ਹੋ ਜਾਣ ਸੋ ਹਰਪੀਤ ਨੇ ਕਿਹਾ ਮੈਂ ਕੋਈ ਇਲੈਕਸ਼ਨ ਨਹੀਂ ਲੜਾਂਗਾ ਨਾ ਮੈਂਬਰ ਪਾਰਲੀਮੈਂਟ ਦੀ ਨਾ ਵਿਧਾਨ ਸਭਾ ਦੀ ਫਿਰ ਸਿਆਸਤ ਵਿੱਚ ਤਾਂ ਕੋਈ ਅੱਗੇ ਤਾਂ ਲੱਗੇ ਜਾਣਾ ਜੀ ਅਸੀਂ ਫੈਸਲਾ ਕੀਤਾ ਹੈ ਸਾਡਾ ਤੇ ਉਹਨਾਂ ਦਾ ਕੀ ਫਰਕ ਹੈ ਸਾਡਾ ਤੇ ਉਹਨਾਂ ਦਾ ਅਹੀ ਫਰਕ ਹੈ ਉਹਨਾਂ ਨੇ ਤਾਂ ਆਪ ਹੀ ਫੈਸਲਾ ਕਰਤਾ ਬਜੇ ਅਸੀਂ ਫੈਸਲਾ ਕੀਤਾ ਸੀ ਵੀ ਜਿਹੜਾ ਵੀ ਸਾਡਾ ਪ੍ਰਧਾਨ ਹੋਊਗਾ ਉਹ ਕੋਈ ਇਲੈਕਸ਼ਨ ਨਹੀਂ ਲੜੂਗਾ ਜੇ ਇਲੈਕਸ਼ਨ ਲੜੂਗਾ ਤਾਂ ਉਹ ਪ੍ਰਧਾਨਗੀ ਛੱਡ ਕੇ ਲੜੂਗਾ ਜਿਹੜੀ ਉਹਦੀ ਧਰਮ ਹੈ 3 ਸਾਲ ਹੋ ਗਈ ਬਹੁਤ ਵਧੀਆ ਕੰਮ ਕੀਤੇ ਸੀ ਉਹਨਾਂ ਨੇ ਉਹਨਾਂ ਨੇ ਸੈਕਰੀਫਾਈਸ ਕੀ ਉਹ ਕੋਈ ਸਰਕਾਰਾਂ ਬਣਾਉਣ ਤੱਕ ਮਸਤਮ ਨਹੀਂ ਸੀ ਚੇਅਰਮੈਨ ਹੀ ਲੈਣ ਤੱਕ ਮਸਤਮ ਨਹੀਂ ਸੀ ਸਿਰ ਆਪਣੇ ਸੂਬੇ ਦੇ ਲਈ ਆਪਣੇ ਲੋਕਾਂ ਦੇ ਲਈ ਆਪਣੇ ਧਰਮ ਦੇ ਲਈ ਖੜਨ ਦੇ ਲਈ ਬਣਿਆ ਸੀਗਾ ਹੋਈ ਹੋਈ ਪਾਵਰ ਆਉਂਦੀ ਗਈ ਚੇਅਰਮੈਨ ਹੀ ਆ ਗਿਆਂ ਲਾਲਚ ਪੈ ਗੇ ਉਸ ਲਾਲਚ ਨੇ ਲੰਮਾ ਟ੍ਰੇਨ ਚੱਲ ਗਿਆ 105 ਸਾਲ ਦੇ ਵਿੱਚ ਅਸੀਂ ਇੱਥੇ ਆ ਗਏ ਹੁਣ ਅਸੀਂ ਜਿਹੜੇ ਨਵਾਂ ਕੀਤਾ ਜੋ ਗਲਤੀਆਂ ਹੋਈਆਂ ਜੋ ਕ੍ਰਿਤੀਆਂ ਆਈਆਂ ਉਹਨੂੰ ਠੀਕ ਕਰਨ ਦੀ ਗੱਲ ਕਰ ਰਹੇ ਹਾਂ ਅੱਜ। ਵਿਜਨ ਡਾਕੂਮੈਂਟ ਬਣਾਵਾਂਗੇ ਕਿ ਜਿਹਦੇ ਨਾਲ ਪੰਜਾਬ ਜਿਹੜਾ ਮਹਾ ਰਾਜਿੰਦਰ ਸਿੰਘ ਦੇ ਟਾਈਮ ਦੇ ਵਿੱਚ ਪੰਜਾਬ ਸੀ ਜਦੋਂ ਯੂਰਪੀਅਨ ਲੋਕ ਇੱਥੇ ਆ ਕੇ ਨੌਕਰੀ ਕਰਦੇ ਸੀਗੇ 13 ਗੁਣਾ ਕ੍ਰਾਂਤੀ ਦਾ ਫਰਕ ਸੀ। 1 ਰੁਪਏ ਦੇ 13 ਡਾਲਰ ਆਉਂਦੇ ਸੀ। ਅੱਜ ਸਾਡੇ ਬੱਚੇ ਬਾਹਰ ਤੂੰ ਜਾ ਰਹੇ ਨੇ ਕਿਉਂਕਿ ਅਸੀਂ ਕਮਜ਼ੋਰ ਪੈ ਗਏ। ਉੱਥੇ ਕੰਮ ਕਿਉਂ ਕਰਦੇ ਨੇ ਇੱਥੇ ਕਿਉਂ ਨਹੀਂ ਕੰਮ ਕਰਦੇ ਕਿਉਂਕਿ ਉੱਥੇ ਡਾਲਰ ਮਿਲਦੇ ਨੇ। 1 ਡਾਲਰ ਦਾ 80 ਰੁਪਏ ਵਣਿਆ ਦਿੰਦੇ ਨੇ। ਸੋ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਜਿੰਨਾ ਪੰਜਾਬੀ ਮਿੰਤੀ ਤੇ ਹਿੰਮਤੀਅਤ ਦੁਨੀਆ ਦੇ ਵਿੱਚ ਕੋਈ ਹੈ ਨਹੀਂ ਸਖਬੀਰ ਸਿੰਘ ਬਾਦਲ ਨੇ ਮਾਫੀ ਮੰਗੀ ਸੀ ਕਿ ਕਹਿੰਦੇ ਅਸੀਂ ਜਿੰਨੇ ਵੀ ਸੀਨੀਅਰ ਲੀਡਰਸ਼ਿਪ ਹੈਗੀ ਹੈ ਸ਼ਾਇਦ ਸਾਰਿਆਂ ਦਾ ਜ਼ਿਕਰ ਕਰਿਆ ਸੀਗਾ ਉਹ ਤੇ ਲੱਗਦਾ ਹੈ ਕਿ ਉਹ ਮਾਫੀ ਜਿਹੜੀ ਦੇਰੀ ਹੋ ਗਈ ਤੇ ਹੁਣ ਜਿਹੜਾ ਹੈਗਾ ਇੱਕ ਪਾਸੇ ਮਾਫੀ ਦੀ ਗੱਲਾਂ ਕਰ ਰਹੇ ਨੇ ਤੇ ਦੂਸਰੇ ਪਾਸੇ ਜਿਹੜਾ ਹੈਗਾ ਕਿ ਕਾਲੀਦਾਨੂ ਜੇ ਕਰਨਾ ਤਾਂ ਸੁਖਵੀਰ ਸਿੰਘ ਬਾਦਲ ਨੂੰ ਕਮਜ਼ੋਰ ਕਰਨਾ ਚਾਹਦਾ ਤੁਹਾਡੇ ਤੇ ਬਹੁਤ ਵੱਡੇ ਵੱਡੇ ਇਲਜ਼ਾਮ ਹੈ ਪੀਜੇਪੀ ਦੀ ਬੀਪੀ ਨੂੰ ਤੁਸੀਂ ਈਡੀ ਦੇ ਡਰ ਦੇ ਬਾਰੇ ਤੁਸੀਂ ਆ ਗਏ ਔਰ ਉਹ ਕਹਿ ਰਹੇ ਕਿ ਬੀਜੇਪੀ ਦੇ ਨਾਲ ਤੁਹਾਡੇ ਸਬੰਧ ਨੇ ਦੇਖੋ ਉਹਨਾਂ ਦੀ ਗੱਲ ਠੀਕ ਹੈ ਬੀਜੇਪੀ ਨਾਲ ਕੀ ਦਾ ਸਮਝੌਤਾ ਰਿਹਾ ਅਸੀਂ ਉਹ ਸਰਕਾਰ 'ਚ ਰਹੇ ਹਾਂ ਅਸੀਂ ਕੈਬਨਿਟ ਦੇ ਵਿੱਚ ਰਹੇ ਹਾਂ ਅਸੀਂ ਕੰਮ ਕਰਦੇ ਰਹੇ ਹਾਂ ਸਾਰੀ ਦੁਨੀਆ ਨੂੰ ਪਤਾ ਹੈ ਉਹਦੇ ਵਿੱਚ ਜੇ ਸਾਡੇ ਦੇ ਇੱਕ ਵੀ ਅਲੀਗੇਸ਼ਨ ਹੋਵੇ ਤਾਂ ਅਸੀਂ ਵੀ ਸ਼ਾਇਦ ਕਿਤੇ ਹੋਰ ਹੁੰਦੇ ਅਸੀਂ ਵੀ ਐ ਨਹੀਂ ਸੀ ਬੈਠਦੇ ਉਹ ਇੱਕ ਅਲੀਗੇਸ਼ਨ ਲਾ ਕੇ ਦਿਖਾ ਦੇਣ ਕਿ ਜੀ ਫਲਾਣੀ ਬਾਲੀ 'ਚ 1 ਰੁਪਿਆ ਲਿਆ ਪ੍ਰਾਨਿਤੂ ਕਮਿਸ਼ਨ ਲਿਆ ਮੈਂ ਚੈਲੰਜ ਕਰਕੇ ਕਹਿੰਦਾ ਜੀ 1 ਰੁਪਿਆ ਵੀ ਸਾਫਤ ਕਰ ਦੇਣ ਤਾਂ ਮੈਂ ਦੇਣਦਾਰ ਦੂਜੀ ਗੱਲ ਜਿਹੜੀ ਉਹਨਾਂ ਨੇ ਕਹੀ ਕਿ ਜੀ ਉੱਥੇ ਖੜਕੇ ਇਹਨਾਂ ਨੇ ਚੰਦੂ ਮਾਰਾ ਸਾਹਿਬ ਨੇ ਰਖਾ ਸਾਹਿਬ ਨੇ ਉਹਦੇ ਘਰੇ ਮੀਟਿੰਗ ਹੋਈ ਭਾਜਪੀ ਨਾਲ ਰੱਖ ਕੇ ਜੇ ਉਹ ਇਹ ਸਾਫਤ ਕਰ ਦੇਣ ਮੈਂ ਕਿਹਾ ਸੀ ਵੀ ਦੁਖਮਾਰ ਸਾਹਿਬ ਚੱਲਦੇ ਆ ਸ਼ਰਮਾ ਜੀ ਭੱਜ ਜਾਣ ਮੈਂ ਨਾਲ ਚੱਲਦਾ ਉਹਦੇ ਜਾ ਕੇ ਸੌ ਖਾ ਲੈਣ ਫਿਰ ਮੈਂ ਸ਼ਾਇਦ ਚੜ੍ਹ ਦੂੰਗਾ ਇੱਕ ਗੱਲ ਸਾਫ ਕਰ ਜੇ ਮੈਂ 1 ਰੁਪਿਆ ਮੈਂ ਇਹ ਵੀ ਗੱਲ ਕਹੀ ਸੀ ਕਿ ਉਹਨੇ ਇਲੈਕਸ਼ਨ ਲੜੀ ਸੀ ਇੱਕ ਐਡਾ ਵਧੀਆ ਬੰਦਾ ਉਹ ਸਮੁੰਦਰੀ ਸਮੁੰਦਰੀ ਦਾ ਨਾਂ ਸਾਰੀ ਦੁਨੀਆ ਦੇ ਵਿੱਚ ਸਟਾਰ ਦੀ ਤਰ੍ਹਾਂ ਚੌਕਦਾ ਦਰਬਾਰ ਸਾਹਿਬ ਦੇ ਵਿੱਚ ਇੱਕੋ ਹਾਲ ਬਣਿਆ ਹੋਇਆ ਜਿਹੜਾ ਸਮੁੰਦਰੀ ਦੇ ਨਾਂ ਤੇ ਹੈ ਜਿਉਂ ਸ਼ਿਉਮਣੀ ਕੱਲ੍ਹ ਕਹਿੰਨੂ ਇਲੈਕਸ਼ਨ ਲੜਦਾ ਮੈਂ ਕਰੋੜ ਰੁਪਏ ਦੇ ਕੇ ਆਉਂਦਾ ਉਸਤੇ ਮੈਂ ਲੱਖਾਂ ਸੀ ਨਹੀਂ ਦੇ ਕੇ ਆਉਂਦਾ ਪਰ ਉਹਨੇ ਭਾਜਪਾ ਕਹਿੰਨੂ ਇਲੈਕਸ਼ਨ ਲੜੀ ਹੈ ਉਹਦੇ ਕਰਕੇ ਮੇਰਾ ਕੋਈ ਜਾਣਦਾ ਮਕਸਦ ਨਹੀਂ ਜੋ ਕਹਿਣ ਤੇ ਕਰਨ ਦੇ ਵਿੱਚ ਬਹੁਤ ਵੱਡਾ ਫਰਕ ਹੈ ਜੇ ਸਾਡੀ ਇੱਕ ਵੀ ਚੀਜ਼ ਝੂਠ ਕਰ ਦੇਣੋ ਇੱਕ ਵੀ ਇਹ ਕਿਹੜਾ ਸਭ ਪਟਿਆਲੇ ਜਗਵੀਰ ਸਿੰਘ ਬਾਦਲਾਏ ਸਨ ਲੈਂਡ ਪਲੋਇੰਗ ਦਾ ਮੁੱਦਾ ਰੱਖਿਆ ਗਿਆ ਸੀ ਉੱਥੇ ਕਿ ਸਰਕਾਰ ਤੇ ਇਹਨਾਂ ਲੈਂਡ ਪਲੋਇੰਗ ਦੇ ਵਿੱਚ ਯੂ ਟਰਨ ਲਿਆ ਉਹਦੇ ਤੇ ਗੱਲਬਾਤ ਕੀਤੀ ਜਾਏਗੀ ਪਰ ਸਾਰੀ ਰੈਲੀ ਦੇ ਵਿੱਚ ਆਪਣਾ ਹਰਪ੍ਰੀਤ ਸਿੰਘ ਦੇ ਉੱਪਰ ਹੀ ਸਾਰੀ ਚਰਚਾ ਹੋਣ ਦੀ ਰਹੀ ਹੈ ਕਿ ਕਾਰਨ ਕੀ ਸਮਝੋ ਕਿ ਰੈਲੀ ਦੇ ਉੱਪਰ ਹਰਪ੍ਰੀਤ ਸਿੰਘ ਭਾਰੀ ਪੈ ਗਿਆ ਜਾਂ ਉਹਨਾਂ ਦੇ ਵਿੱਚ ਮਨ ਚ ਡਰ ਹੈ ਕਿ ਹਾਂ ਵੇ ਕਿ ਤਮਾ ਤੁਹਾਡਾ ਹੋਣਾ ਨਵਾਂ ਸ਼ੁਰੂ ਹੋਵੇ ਦੇਖੋ ਬੁਖਲਾਟ ਹੈ ਬੁਖਲਾਟ ਹੈ ਤੁਸੀਂ ਆਏ ਤਾਂ ਲੈਂਡ ਪਲੋਇੰਗ ਤੇ ਆ ਗੱਲ ਤੁਸੀਂ ਗਿਆਨੀ ਹਰਪ੍ਰੀਤ ਦੀ ਕਰ ਰਹੇ ਹੋ ਗਿਆਨੀ ਜੀ ਦੀ ਗੱਲ ਹਰ ਬੰਦਾ ਤਕਰੀਰ ਕਰਦਾ ਕਿਤੇ ਗੱਲ ਕਰਕੇ ਦੇਖੋ ਹਰ ਬੰਦਾ ਕਹਿੰਦਾ ਕਿ ਬਹੁਤ ਵਧੀਆ ਫੈਸਲਾ ਕੀਤਾ ਹੈ। ਤੋਂ ਜਿਸ ਮਕਸਦ ਖਾਸ ਤੇ ਬੁਲਾਇਆ ਹੈ ਉਸ ਮਕਸਦ ਤੋਂ ਤਾਂ ਉਹ ਗਏ ਨਹੀਂ ਧਰਨਾ ਤਾਂ ਉਹਨੇ ਉਹਦੇ ਹੱਥ ਦਿੱਤਾ ਸੀ ਤੇ ਗੱਲ ਉਹ ਸਾਡੀ ਕਰ ਰਿਹਾ ਹੈ। ਇਹਦਾ ਮਤਲਬ ਤਾਂ ਜਾਨੀ ਹਰ ਪੀਤ ਉਹਦੇ ਨਾਲ ਕਿਤੇ ਉੱਪਰ ਦੀ ਚੱਲੇ ਗਏ ਸਰਨਾਬ ਕਾਲੀਦਾ ਦੀ ਗੱਲ ਕਰਦੇ ਇਲੈਕਸ਼ਨ ਲੜਨਾ ਚਾਹੁੰਦੇ ਹੋ ਤੁਸੀਂ ਲਗੀ ਸਿੰਬਲ ਕੀ ਹੋਏਗਾ ਚੌਂਡ ਨਿਸ਼ਾਨ ਕਿਹੜਾ ਤ ਲੈਣਾ ਚਾਹੋਗੇ ਇਸ ਨੂੰ ਲੈ ਕੇ ਤਕਰੀ ਲੋਕਾਂ ਦੀ ਅਪੀਲ ਕਰੋਗੇ ਕਿਉਂਕਿ ਜਾਨੀ 81 80 ਡੋਟ ਨਿਸ਼ਾਨ ਵੀ ਲੈ ਕੇ ਰਵਾਂਗੇ ਤੁਸੀਂ ਕੀ ਕਹਦੇ ਹੋ ਇਸ ਚੇ ਦੇਖੋ ਬੇਟੇ ਥੋੜੇ ਟਾਈਮ ਦੀ ਗੱਲ ਹੈ ਇਹ ਚੀਜ਼ਾਂ ਇਕੱਠੀਆਂ ਨਹੀਂ ਹੁੰਦੀਆਂ ਹਾਲੇ ਤਾਂ ਤੁਹਾਨੂੰ 15 ਦਿਨ ਵੀ ਨਹੀਂ ਹੋਏ ਹਨ ਪ੍ਰਧਾਨ ਬਣਾਏ ਨੇ ਇਕੜਾ ਸਰ ਲੱਗਦਾ ਮਾਮਲਾ ਅਦਾਲਤ ਵਿੱਚ ਵੀ ਜਾ ਸਕਦਾ 6 ਤਰੀਕ ਨੂੰ ਅਸੀਂ ਆਪਣੀ ਡੈਲੀਗੇਟ ਦੀ ਬਾਰੇ ਫੇਰ ਮੀਟਿੰਗ ਲੈ ਕੇ ਵਰਕਿੰਗ ਕਮੇਟੀ ਬਣਾਵਾਂਗੇ ਇਕੜਾ ਸਰ ਫੇਰ ਜ਼ਿਲ੍ਹਾ ਪ੍ਰਧਾਨ ਬਣਨਗੇ ਫੇਰ ਸਰਕਲ ਪ੍ਰਧਾਨ ਬਣਨਗੇ ਫੇਰ ਸਾਡੀ ਵਰਕਿੰਗ ਸ਼ੁਰੂ ਹੋ ਜੂਗੀ ਹਾਲਤ ਸਾਡੀ ਵਰਕਿੰਗ ਸ਼ੁਰੂ ਹੋਣੀ ਹੈ ਤੁਸੀਂ ਦੇਖਿਓ ਜਿੱਦ ਤੇ ਸਾਡੀ ਵਰਕਿੰਗ ਸ਼ੁਰੂ ਹੋ ਗਈ ਤਾਂ ਕਿਵੇਂ ਇਹਦਾ ਗ੍ਰਾਫ ਉੱਪਰ ਜਾਂਦਾ ਹੈ ਸੁਖਵੀਰ ਨੇ ਕਿਤੇ ਨਹੀਂ ਖੜਨਾ ਹੈ ਸੁਖਵੀਰ ਕੇ ਕਿਸੇ ਪਾਰਟੀ ਨੇ ਸਾਡੇ ਮੁਕਾਬਲੇ ਚ ਖੜਨਾ ਹੀ ਹੈ ਨਹੀਂ ਆ ਸਾਡੀ ਕੋਸ਼ਿਸ਼ ਹੋਊਗੀ ਕਿ ਪੰਜਾਬ ਦੇ ਵਿੱਚ ਅਸੀਂ ਬਹੁਤ ਵਧੀਆ ਐਡਮਿਨਿਸਟ੍ਰੇਸ਼ਨ ਦੇਈਏ ਅਸੀਂ ਰਾਉ ਨੂੰ ਅੱਗੇ ਲੈ ਕੇ ਆਈਏ ਤਕੜਾ ਸਮਝਦਾ ਕਿ 2027 ਦੇ ਵਿੱਚ ਤੁਸੀਂ ਇਕੱਲੇ ਚੋਣ ਲੜੋਗੇ ਜਾਂ ਭਾਜਪਾ ਨਾਲ ਕਿਸ ਤਰ੍ਹਾਂ ਸਬਝੋਧਾ ਤੇ ਵੀ ਗੱਲਬਾਤ ਹੋਏਗੀ ਤੁਹਾਡੀ 117 ਹਲਕਿਆਂ ਦੇ ਵਿੱਚ ਤੁਸੀਂ ਆਪਣੇ ਕੈਂਡੀਡੇਟ ਵੀ ਅੱਗੇ ਖੜੇ ਕਰਨੇ ਨੇ ਜੁਰਦੇ ਲਈ ਕਿਵੇਂ ਦੀ ਤਿਆਰੀ ਇਹ ਚੋਣ ਹੋਏਗਾ ਸ਼ਹਿਰਾਂ ਦੀ ਬੋਰਡ ਦੀ ਦੇਖੀ ਜਾਵੇ ਪਹਿਲਾਂ ਨਿੱਜੀ ਦੇ ਨਾਲ ਵੀ ਕਾਫੀ ਥੋੜੇ ਰਿਜ਼ਲਟ ਵਧੀਆ ਆਏ ਨੇ ਕਿ ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਲਈ ਇਹਨੇ ਤੁਸੀਂ ਟਾਈਮ ਤੋਂ ਪਹਿਲਾਂ ਦੀ ਗੱਲ ਕਰ ਰਹੇ ਹੋ ਕਿਦਰਾ ਐਲਾਈਅੰਸ ਹੋਊਗਾ 117 ਸੀਟਾਂ ਦੀ ਲੜਾਂਗੇ ਜਿਹੜਾਂ ਕਿ ਘੱਟ ਤੇ ਲੜਾਂਗੇ ਵੱਧ ਤੇ ਲੜਾਂਗੇ ਇਹ ਜਿੰਨਾ ਚ ਸਾਡੀ ਪੂਰੀ ਬਾਡੀ ਨਹੀਂ ਬਣ ਜਾਂਦੀ। ਉਸ ਤੋਂ ਪਹਿਲਾਂ ਗੱਲ ਕਰਨੀ ਬੜਾ ਔਖਾ ਕੰਮ ਹੁੰਦਾ ਹੈ। ਅਸੀਂ ਕੋਈ ਵੀ ਹਵਾ 'ਚ ਨਹੀਂ ਗੱਲ ਕਰਨੀ ਚਾਹੁੰਦੇ ਕਿ ਅਸੀਂ ਅੱਜ ਜੇ ਕਹਿਣ ਦਾ ਮਜਮੂ ਮਰਜੀ ਕਹਾਂ ਲੋ ਮੈਨੂੰ ਬਹੁਤ ਵੱਡੀ ਤੋਂ ਵੱਡੀ ਗੱਲ ਕਰ ਸਕਦਾ। ਇਹ ਹਰ ਪਾਰਟੀ ਕਹਿੰਦੀ ਹੈ ਕਿ ਖਸਤਾਂ ਇਸ ਤਰ੍ਹਾਂ ਅਸੀਂ ਝੱਟ ਦਿਤਾਂਗੇ ਸੀ। ਕਹਿੰਦੇ ਨਾ ਹਰ ਬਟਰੀ ਸਵਾਲ ਹੈ ਜੀ ਇੱਕ ਵੀ ਤੁਹਾਡੇਆਂ ਨੇ ਖੇਮੇ ਨੂੰ ਪਰ ਪਰ ਇਹ ਦੇਖੋ ਮੈਂ ਟਾਈਮ ਤੋਂ ਪਹਿਲਾਂ ਨਹੀਂ ਗੱਲ ਕਰਨ ਚਾਹਦਾ। ਸਾਡਾ ਪਾਰਟੀ ਬਣ ਜਵੇ। ਸਾਡੇ ਜ਼ਿਲ੍ਹਾ ਪ੍ਰਧਾਨ ਬਣ ਜਾਣ। ਸਾਡੇ ਸਰਕਲ ਪ੍ਰਧਾਨ ਬਣ ਜਾਣ। ਫਿਰ ਅਸੀਂ ਆਪਣਾ ਵੀਡੀਓ ਡਾਕੂਮੈਂਟ ਲਿਓ ਲੈ ਕੇ ਆਵਾਂਗੇ ਅੱਛੀ ਕੀ ਕਰਨਾ ਹੈ ਤੁਹਾਡੀ ਪਾਰਟੀ ਕਿਵੇਂ ਕੰਮ ਕਰੂਗੀ ਨਾ ਸਮਾ ਘਟਾ ਕੀ ਇਸ ਚੀਜ਼ ਦੇ ਉੱਪਰ ਆ ਜੇ ਕੋਈ ਸਮਾ ਘਟਾ ਨਹੀਂ ਕੋਈ ਕੋਈ ਸਮਾ ਘਟਾ ਨਹੀਂ ਹਨ ਜੇ ਤੇ ਸਹੀ ਕੰਮ ਕਰਨਾ ਹੋਵੇ ਉਹਦੇ ਲਈ ਦਿਨ ਵੀ ਫालतੂ ਹੁੰਦੇ ਸਾਡੇ ਕੋਲ ਸਾਲ ਹੈਗੇ ਸਰ ਪਾਰਟੀ ਕਿਹੜੀ ਰਹੂਗੀ ਸ਼ੋਮਨੀ ਕਾਲੀ ਦਾ ਲੋਗ ਜਾਂ ਇਹਦੇ ਚ ਦੇਖੋ ਸਿੰਬਲ ਦੇ ਉੱਤੇ ਵੀ ਗੱਲ ਆ ਰਹੀ ਹੈ ਪਾਰਟੀ ਉੱਤੇ ਪਾਰਟੀ ਮੈਂ ਸ਼ੋਮਨੀ ਦੀ ਕੋਰਟ ਦੇ ਵਿੱਚ ਹੀ ਮਤਲਬ ਆ ਜਾਂਦਾ ਸ਼ੋਮਨੀ ਕਾਲ ਕੁਝ ਵੀ ਹੋ ਜਾਵੇ ਦਲਜੀਤ ਜੀ ਮਨ ਲੇ ਕੇ ਆਏਗਾ ਜੀ ਮੈਂ ਸ਼ੋਮਨੀ ਕਾਲੀ ਦਾਲੇ ਰਹੂਗਾ ਹੂੰ ਅੱਲਾ ਪੜਦਾ ਵੀ ਵੋਟ ਜਾਣਾ ਹੋਵੇ ਜਿੱਥੇ ਮਰਜ਼ੀ ਜਾਣਾ ਹੋਵੇ ਉਹ ਟਾਈਮ ਦੱਸੋ ਮਾਨਤ ਸਾਹਿਬ ਜਿੱਥੇ ਜਥੇਬੰਦੀ ਬਣ ਗਈ ਫਿਰ ਡਿਸਾਈਡ ਕਰਾਂਗੇ ਕਿ ਅਸੀਂ ਕੀ ਕਰਨਾ ਹੈ